ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਦੇਖਦੇ ਹਾਂ ਖੇਤ 'ਚ ਜਾ ਕੇ ਕਿ ਬੇਲ ਵੱਢਣ ਦਾ ਸ਼ਾਇਦ ਕੰਮ ਸ਼ੁਰੂ ਕਰ ਦਈਏ ਆਪਾਂ ਵੀ। ਬੇਲ ਵੱਢਣ ਦਾ ਕੰਮ ਸ਼ੁਰੂ ਕਰਨ ਦਾ ਹੈਗਾ ਇਰਾਦਾ ਕਿ ਜੇ ਖੇਤ ਨਰਮ ਨਾ ਹੋਏ ਤਾਂ ਫਿਰ ਬੇਲ ਵੱਢ ਲਈਏ, ਕਿਉਂਕਿ ਹੋਰ ਤਾਂ ਕੋਈ ਕੰਮ ਹੈ ਨਹੀਂ ਹਜੇ। ਵੀ ਬੇਲ ਚਲੋ ਜਿੰਨੀ ਵੱਢੀ ਜਾਵੇ ਤਾਂ ਚੰਗੀ ਗੱਲ ਆ। ਬੇਲ ਵੱਢਦੇ ਆ। ਤੇ ਆਲੂ ਪੱਟਣ ਲੱਗਣਾ ਸੀਗਾ ਆਪਣਾ, ਜਿਹੜਾ ਕਿੱਲਾ ਖੰਡ ਖਰਾਬ ਹੋਇਆ ਹੋਇਆ ਵਾ, ਮੈਂ ਕਿਹਾ ਉਹ ਪੱਟਦੀ ਹੈ ਹਨਾ, ਤੇ ਉਹ ਵੀ ਬਸ ਸ਼ੁਰੂ ਕਰਦੇ ਆ ਅੱਜ ਜਾਂ ਕੱਲ ਕਰਦੇ ਆ। ਕੱਲ ਨੂੰ ਹੀ ਕਰਾਂਗੇ, ਅੱਜ ਲੇਬਰ ਨੂੰ ਕਹਿ ਦਾਂਗੇ, ਕੱਲ ਨੂੰ ਆਜੂ ਫਿਰ ਲੇਬਰ ਤੇ ਫਿਰ ਪੱਟ ਲਾਂਗੇ ਆਪਾਂ ਆਲੂ। ਤੇ ਹੁਣ ਕੱਲ ਤਾਂ ਆ ਨਹੀਂ ਹੋਇਆ ਸਾਰੀ ਦਿਹਾੜੀ ਫਾਰਮ ਤੇ, ਸਵੇਰੇ ਹੀ ਆਇਆ ਸੀਗਾ। ਤੇ ਹੁਣ ਦੇਖਦੇ ਹਾਂ ਟਰੈਕਟਰ ਟਰੂਟਰਾਂ ਦਾ ਕੀ ਕੀਤਾ ਇਹਨਾਂ ਨੇ, ਬੰਦਿਆਂ ਨੇ ਆਪਣੇ ਨੇ। ਹੁਣ ਫਾਰਮ ਤੇ ਜੀ, ਫਾਰਮ ਤੇ ਆ ਗਏ ਆਪਾਂ, ਬੰਦੇ ਪੱਠੇ ਕੁਤਰਨ ਲੱਗੇ ਹੋਏ ਆ। ਸਭ ਤੋਂ ਰੂਟੀਨ ਵਰਕ ਪਹਿਲਾਂ ਇਹੀ ਹੁੰਦਾ, ਸ਼ਾਮ ਨੂੰ ਪੱਠੇ ਲੈ ਆਉਣੇ ਆ ਤੇ ਸਵੇਰੇ ਮਾਰਨਿੰਗ ਟਾਈਮ ਪਹਿਲਾਂ ਕੁਤਰਨੇ ਆ ਸਾਰੇ ਪੱਠੇ। ਤੇ ਆਪ ਮੇਰਾ ਰੂਟੀਨ ਵਰਕ ਇਹ ਹੁੰਦਾ ਕਿ ਆ ਕੇ ਫਾਰਮ ਤੇ ਪਹਿਲਾਂ ਦਫ਼ਤਰ ਦੇ ਵਿੱਚ ਝਾੜੂ ਲਾਉਣਾ, ਫਿਰ ਪੋਚਾ ਲਾਉਣਾ, ਫਿਰ ਧੂਪ ਬੱਤੀ ਲਾਉਣੀ, ਫਿਰ ਉਸ ਤੋਂ ਬਾਅਦ ਕਿਤੇ ਹੋਰ ਪਾਸੇ ਨੂੰ ਜਾਣਾ। ਜੇ ਜਾਣੀ ਕਿ ਫਾਰਮ ਤੇ ਆ ਕੇ ਤਾਂ ਪਹਿਲਾਂ ਇਹੀ ਕੰਮ ਹੈਗਾ ਵਾ। ਤੇ ਆਪਣੇ ਤੇ ਘਰੇ ਆਪਣੇ ਪੇਂਟ ਵਾਲੇ ਲੱਗੇ ਹੋਏ ਸੀਗੇ, ਤੇ ਨਾਲ ਹੀ ਮੈਂ ਕਿਹਾ ਹੁਣ ਇੱਥੇ ਫਾਰਮ ਤੇ ਦਫ਼ਤਰ ਨੂੰ ਵੀ ਕਰਾ ਦਈਏ ਪੇਂਟ, ਦਫ਼ਤਰ ਨੂੰ ਵੀ ਹੋ ਜੂ ਪੇਂਟ। ਤੇ ਦੇਖਦੇ ਹਾਂ ਜੇ ਉਹਨਾਂ ਨੂੰ ਕਹਿ ਕੇ, ਜੇ ਉਹਨਾਂ ਕੋਲੇ ਟਾਈਮ ਹੋਇਆ ਤੇ ਫਾਰਮ ਤੇ ਵੀ ਸਾਰੇ ਤੇ ਕਲੀ ਕਰਾ ਦਿੰਦੇ ਆ ਇੱਕ ਵਾਰ। ਕੱਲ ਇੱਥੇ ਰਗੜ ਰਗੜਾਈ ਹੈ ਤਾਂ ਕਰ ਗਏ ਬੰਦੇ। ਤੇ ਬਹੁਤ ਔਖਾ ਵਾ ਕਿਉਂਕਿ ਬਾਹਰੋਂ ਮਿੱਟੀ ਬਹੁਤ ਆਉਂਦੀ ਆ, ਪੈਰਾਂ ਦੇ ਨਾਲ ਨਾ ਗਿੱਲੇ ਹੋ ਜਾਂਦੇ ਆ ਪੈਰ। ਮੈਂ ਤਾਂ ਅੰਦਰ ਚੱਪਲਾਂ ਚੱਪਲਾਂ ਲਾ ਕੇ ਫਿਰਦਾ ਹੁੰਦਾ, ਬੂਟ ਲਾ ਕੇ। ਲਓ ਜੀ, ਆ ਗਏ ਆਪਾਂ ਆਪਣੇ ਕਮਰੇ 'ਚ। ਲੈ ਲਓ, ਲਾਈਟ ਹੈ ਨਹੀਂ। ਤੇ ਆਪਾਂ ਹੁਣ ਲਾ ਦਈਏ ਝਾੜੂ। ਫਿਰ ਅੱਜ ਝਾੜੂ ਹੀ ਲਾਉਣਾ, ਅੱਜ ਪੋਚਾ ਨਹੀਂ ਲਾਉਣਾ, ਕਿਉਂਕਿ ਹਜੇ ਬਾਹਰ ਰੰਗ ਕਰਦੇ ਉਹਨਾਂ ਨੇ, ਫਿਰ ਅੰਦਰ ਵੀ ਗੰਦ ਪਾਉਣਾ। ਤੇ ਹਜੇ ਝਾੜੂ ਪੋਚਾ ਲਾ ਕੇ ਫਿਰ ਧੂਫ ਲਾ ਦਿੰਦੇ ਆ।
ਲਓ ਵੀ ਬੰਦਿਆਂ ਨੇ ਕਰਤੇ ਟਰੈਕਟਰਾਂ ਦੇ ਟਾਇਰ ਚੌੜੇ ਮਗਰੋਂ ਤਾਂ। ਇਹ ਆਪਣਾ ਬੁਲਟ ਆ, ਵਿਚਾਰਾ ਉਰੇ ਧੂੜ ਫੱਕੀ ਜਾਂਦਾ, ਕਿਉਂਕਿ ਮੇਰਾ ਬੁਲਟ ਉਰੇ ਤਾਂ ਖੜਾਇਆ ਹੁੰਦਾ ਕਿਉਂਕਿ ਫਿਰ ਗੱਡੀ ਉਰੇ ਖੜਾ ਕੇ ਨਾ ਫਾਰਮ ਤੇ ਗੱਡੀ ਖੜਾ ਦਿੰਦੇ ਆ, ਇੱਥੋਂ ਮੋਟਰਸਾਈਕਲ ਚੱਕ ਕੇ ਫਿਰ ਮੋਟਰਾਂ ਤੇ ਫਿਰੇ ਆਈਦਾ। ਹੁਣ ਤਾਂ ਹੈਗੀ ਆ ਠੰਡ ਦੋ ਕੁ ਦਿਨ ਦੀ, ਹੁਣ ਨਹੀਂ ਫਿਰੇ ਆਪਾਂ। ਤੇ ਬੰਦਿਆਂ ਨੇ ਕਰਤੇ ਵੀ ਟਾਇਰ ਚੌੜੇ, ਮਗਰੋਂ ਤਾਂ ਕਰਤੇ, ਮੂਹਰੋਂ ਨਹੀਂ ਹਜੇ ਕਰੇ। ਮੂਹਰੋਂ ਅੱਜ ਕਰਵਾਉਂਦੇ ਆ। ਵੇਟ ਵੀ ਕੱਸਤੇ, ਇਹਦੇ ਵੀ ਵੇਟ ਕੱਸਤੇ, ਇਹਦੇ ਵੀ ਵੇਟ ਕੱਸਤੇ, ਤੇ ਮੂਹਰੇ ਟਾਇਰਾਂ 'ਚ ਵੀ ਪਾਤੇ ਪਲੇਟਾਂ, ਉਹਦੇ ਨਹੀਂ ਪਾਈਆਂ। ਤੇ ਇਹਦੇ ਟਾਇਰ ਲਾਤੇ ਜੌਂਡੀਅਰ ਵਾਲੇ, ਤੇ ਇਹਦੇ ਵੀ ਵੇਟ ਕੱਸਤੇ, ਇਹਦਾ ਵੀ ਹਿੱਸਾ ਆਪਾਂ ਚੌੜਾ ਕਰਤਾ। ਆਹ ਦੇਖ ਲਓ ਫਾਰਮ ਟਰੈਕ ਦਾ, ਇਹਦਾ ਵੀ ਹਿੱਸਾ ਚੌੜਾ ਨਿਕਲ ਜਾਂਦਾ ਹੈ ਬਾਹਰ ਨੂੰ। ਇਹੀ ਮੌਜਾਂ ਨੇ ਇਹਨਾਂ ਦੀਆਂ। ਤੇ ਇੱਕ ਇਹ ਮੌਜ ਹੈ ਇਹਦੀ ਕਿ ਇਹ ਚੱਕ ਨਹੀਂ ਹੁੰਦਾ। ਇਹਦੇ ਇਹਦੇ ਟਾਇਰ ਨਾ ਆਪਾਂ ਛੋਟੇ ਪਾਤੇ ਜੌਂਡੀਅਰ ਵਾਲੇ ਤੇਰਾਂ ਦੇ, ਆਪਣੇ ਕੋਲੇ ਉਹ ਸਪਰੇਅ ਵਾਲੇ ਪੰਪ ਵਾਲੇ ਦੇ ਟਾਇਰ ਪਏ ਸੀ, ਉਹ ਪਾਤੇ ਆਪਾਂ। ਤੇ ਉਹ ਪਾਉਣ ਦੇ ਨਾਲ ਇਹ ਆਪਣੇ ਆਪ ਹੀ ਚੌੜਾ ਹੋ ਗਿਆ, ਕਿਉਂਕਿ ਇਹਦੇ ਰਿਮਾਂ ਦਾ ਥੋੜਾ ਫਰਕ ਆ। ਤੇ ਇਹਦੇ ਰਿਮ ਹੋਰ ਤਰ੍ਹਾਂ ਦੇ ਸੀ, ਇਹਦੇ ਇਹਦੇ ਰਿਮ ਹੋਰ ਤਰ੍ਹਾਂ ਦੇ ਆ। ਤੇ ਹੁਣ ਐਤਕੀ ਪੀਲੇ ਰਿਮਾਂ 'ਚ ਹੀ ਚੱਲੂਗਾ, ਕੋਈ ਗੱਲ ਨਹੀਂ। ਤੇ ਰੰਗ ਦਾ ਕੀ ਕਰਨਾ ਇਹਨਾਂ ਨੂੰ, ਕਿਉਂਕਿ ਇਹ ਟਾਇਰ ਛੋਟੇ ਆ ਤੇਰਾਂ ਦੇ। ਤੇ ਨਾਲੇ ਨਾ ਉਹ ਜੇ ਹੁਣ ਇੱਕ ਟਰੈਕਟਰ ਉਹ ਰਹਿ ਗਿਆ ਆਪਣਾ ਫਾਰਮ ਟਰੈਕ, ਫਿਰ ਉਹਦੇ ਉਹ ਟਾਇਰ ਲਾ ਦਾਂਗੇ, ਜਿਹੜੇ ਦੂਜੇ ਟਾਇਰ ਆ ਨਾ ਉਹਦੇ ਆਪਾਂ ਲਾ ਦਾਂਗੇ। ਜਿਹੜੇ ਆਪਣੇ ਕੋਲੇ ਪੰਜਾਹ ਪਝੱਤਰ ਦੇ ਲਾਏ ਸੀ, ਉਹ ਦੂਜੇ ਫਾਰਮ ਟਰੈਕ ਦੇ ਆਪਾਂ ਲਾ ਦਾਂਗੇ। ਇਹਦੇ ਹੁਣ ਇਹੀ ਚੱਲੀ ਜਾਣਗੇ ਤੇਰਾਂ ਦੇ। ਤੇ ਫਿਰ ਕਿਉਂਕਿ ਚਾਰ ਟਰੈਕਟਰ ਰੱਖਣੇ ਹੁੰਦੇ ਆ, ਜੇ ਮਸ਼ੀਨਾਂ ਜੇ ਜਿੰਨੀਆਂ ਪਾਰਟੀਆਂ ਹੋ ਗਈਆਂ ਉਨਾ ਆਪਾਂ ਕੰਮ ਕਰਵਾ ਲਈਦਾ। ਜਿਵੇਂ ਹੁਣ ਤਿੰਨ ਮਸ਼ੀਨਾਂ ਚਾਲੂ ਰੱਖਾਂਗੇ, ਇੱਕ ਮਸ਼ੀਨ ਸਪੇਅਰ ਰੱਖੀ ਦੀ ਆ, ਜੇ ਚਾਰੇ ਵੀ ਚੱਲੀ ਜਾਣ ਤਾਂ ਵੀ ਕੋਈ ਦਿੱਕਤ ਨਹੀਂ ਹੁੰਦੀ। ਤੇ ਇੱਕ ਟਰੈਕਟਰ ਵੀ ਸਪੇਅਰ ਰੱਖੀਦਾ ਕਿ ਬਾਈ ਚਾਂਸ ਜੇ ਕਿਸੇ ਟਰੈਕਟਰ 'ਚ ਕੋਈ ਖਰਾਬੀ ਆ ਗਈ ਤਾਂ ਫਿਰ ਉਹ ਟਰੈਕਟਰ ਆਪਦਾ ਠੀਕ ਉਹਦੀ ਜਗ੍ਹਾ ਬਦਲ ਕੇ ਲਾ ਲਈਦਾ। ਤੇ ਮਸ਼ੀਨਾਂ ਭਾਰੀਆਂ ਕਰਕੇ ਤਾਂ ਵੇਟ ਬੂਟ ਨਾ ਮੂਹਰੇ ਲਾਉਣੇ ਪੈਂਦੇ ਆ ਫਿਰ, ਤੇ ਇੰਨਾ ਕੁ ਤਾਂ ਕੰਮ ਕਰਨਾ ਹੀ ਪੈਂਦਾ। ਉਹ ਰਹਿ ਗਿਆ ਫਾਰਮ ਟਰੈਕ, ਤੇ ਉਹਦੇ ਆਪਾਂ ਮਗਰ ਪਲੇਟ ਵੇਟ ਲਾ ਦੇ, ਮਗਰ ਟਾਇਰ ਉਹਦੇ ਦੂਜੇ ਪਾ ਦਾਂਗੇ ਜੇ ਲੋੜ ਪਈ, ਕਿਉਂਕਿ ਜਿਹੜਾ ਪੰਜਾਹ ਪੰਤਾਲੀ ਜੌਂਡੀਅਰ ਆ ਉਹ ਤਾਂ ਬੇਲਾਂ ਵੱਢਣ ਤੇ ਹੀ ਰਹਿਣਾ, ਉਹ ਉਧਰੋਂ ਵਿਹਲਾ ਹੋਣਾ ਨਹੀਂ ਹੈਗਾ। ਫਿਰ ਆਪਾਂ ਐਵੇਂ ਬਾਰ-ਬਾਰ ਕੱਢਾਂਗੇ ਪਾਵਾਂਗੇ, ਫਿਰ ਉਹ ਚੰਗੀ ਗੱਲ ਜੀ ਨਹੀਂ ਹੁੰਦੀ ਹੈ ਨਾ, ਕਿ ਕਦੀ ਕੱਢ ਲਿਆ ਕਦੀ ਪਾ ਲਿਆ, ਫਿਰ ਉਹ ਸਾਰਾ ਕੰਮ ਖਰਾਬ ਹੋਇਆ ਰਹਿੰਦਾ। ਤੇ ਕੁਛ ਨਹੀਂ ਕਰਨਾ ਹੁੰਦਾ ਸੱਠ ਇੰਚ ਲਈ ਲਈ ਬਸ ਇਹਦਾ ਰਿਮ ਕੜਾ ਉਹੀ ਰਹਿਣਾ, ਟਾਇਰ ਆਹ ਘੁਮਾ ਦੇਣੇ ਆ ਜਿਹੜੇ ਆਹ ਨਟ ਹੁੰਦੇ ਆ ਨਾ, ਇਹ ਖੋਲ ਕੇ ਇੱਧਰਲੇ ਪਾਸੇ ਵਾਲਾ ਉੱਧਰ ਚੱਲ ਜਾਂਦਾ, ਉੱਧਰਲੇ ਪਾਸੇ ਵਾਲਾ ਇੱਧਰ ਲੈ ਆਉਣਾ ਬਸ। ਤਾਂ ਇਹ ਮਗਰੋਂ ਸੱਠ ਇੰਚ ਤੇ ਹੋ ਗਿਆ ਤੇ ਮੂਹਰੋਂ ਇੱਕ ਇੱਕ ਗਲੀ ਬਾਹਰ ਆ ਜਾਣਾ ਤਾਂ ਸੱਠ ਇੰਚ ਤੇ ਹੋ ਜਾਣਾ। ਇਹਦਾ ਵੀ ਐਵੇਂ ਹੀ ਹੋ ਜਾਣਾ ਤੇ ਇਹਦਾ ਵੀ ਐਵੇਂ ਹੀ ਹੋ ਜਾਣਾ। ਤੇ ਆ ਜਿਹੜਾ ਟਾਈ ਰਾਡ ਆ, ਇਹ ਟਾਈ ਰਾਡ ਇਹ ਵਿੱਚੋਂ ਬਾਹਰ ਨਿਕਲਿਆ ਆਉਂਦਾ ਸੱਠ ਇੰਚ ਤੇ ਕਰਨ ਨੂੰ। ਤੇ ਬਸ ਇੰਨੀ ਕੁ ਥਿਊਰੀ ਆ, ਕੋਈ ਔਖਾ ਨਹੀਂ ਇਹਨਾਂ ਦਾ। ਤੇ ਉਹਦਾ ਵੀ ਆਹ ਫਾਰਮ ਟਰੱਕ ਦਾ ਹੀ ਬਸ ਟਾਈ ਰਾਡ ਬਾਹਰ ਨਿਕਲਿਆ ਆਉਂਦਾ, ਇਹਦੀ ਵੀ ਕੋਈ ਔਖਾ ਨਹੀਂ ਹੈਗਾ। ਇਹਦੇ ਤਾਂ ਟਾਈ ਰਾਡ ਆਹੀ ਲੰਬੇ ਮਾੜੇ ਜਿਹੇ ਕਰਨੇ ਪੈਂਦੇ ਆ, ਇਹ ਉੱਪਰਲੇ ਲੰਬੇ ਹੋ ਜਾਂਦੇ ਆ ਟਾਈ ਰਾਡ ਹਨਾ। ਆਹ ਦੇਖੋ, ਆਹ ਲੰਬੇ ਹੋ ਗਏ ਤੇ ਆਹ ਹਿੱਸਾ ਚੌੜਾ ਹੋ ਗਿਆ ਇਹਨਾਂ, ਬਸ ਆਹ ਕੰਮ ਹੈ ਇਹਦਾ। ਐਤਕੀ ਆਹੀ ਚਾਰੇ ਟਰੈਕਟਰ ਰਹਿਣਗੇ ਆਲੂ ਪੱਟਣ ਨੂੰ, ਤੇ ਛੋਟੇ ਜੌਂਡੀਅਰ ਉਹਦੇ ਨਾਲ ਤਾਂ ਫਿਰ ਬੇਲਾਂ ਵੱਢਣ ਦਾ ਹੀ ਕੰਮ ਚੱਲੂਗਾ। ਅੱਜ ਦੇਖਦੇ ਹਾਂ ਬੇਲਾਂ ਵੱਢਣ ਨੂੰ ਚੱਲਦੇ ਹਾਂ, ਅੱਜ ਕੰਮ ਸ਼ੁਰੂ ਕਰਦੇ ਹਾਂ ਬੇਲਾਂ ਵੱਢਣ ਦਾ, ਜੇ ਚੱਲ ਪਿਆ ਤਾਂ, ਜੇ ਗਿੱਲਾ ਨਾ ਹੋਇਆ। ਲਓ ਜੀ, ਅੱਜ ਬਾਬਾ ਜੀ ਦਾ ਨਾਮ ਲੈ ਕੇ ਸ਼ੁਰੂ ਕਰਨ ਲੱਗਿਆ ਕੰਮ ਬੇਲ ਵੱਢਣ ਦਾ। ਚੱਲਿਆ ਇਰਸ਼ਾਦ ਆਪਣਾ ਲੈ ਕੇ ਟਰਾਲੀ, ਸੱਚ ਮਸ਼ੀਨ। ਹਾਂਜੀ ਵੀਰੇ, ਲਓ ਜੀ, ਵਾਹਿਗੁਰੂ ਦਾ ਲੈ ਕੇ ਨਾਂ ਕਰਤਾ ਆਪਾਂ ਬੇਲ ਵੱਢਣ ਦਾ ਕੰਮ ਸ਼ੁਰੂ। ਤੇ ਬਸ ਇੰਨੀ ਕੁ ਤੋਰ ਤੇ ਤੁਰੀ ਜਾਣਾ ਇਹਨੇ, ਟਰੈਕਟਰ ਨੇ ਉਨਾ ਵਧੀਆ ਕੰਮ ਕਰੀ ਜਾਂਦਾ ਵਾ। ਤੇ ਇਹ ਆਪਣਾ ਡਾਇਮੰਡ ਆਲੂ ਆ। ਆ ਜਿਹੜੀ ਬੇਲ ਬੂਲ ਨਾ ਖਾਲ ਤੇ ਰਹਿ ਜਾਂਦੀ ਆ, ਉਹ ਮਾੜਾ ਜਿਹਾ ਇੱਕ ਬੰਦਾ ਲੱਗ ਕੇ ਮਗਰ ਸਹੀ ਕਰ ਦਿੰਦਾ। ਤੇ ਜਿਹੜਾ ਨਾ ਆਹ ਦੇਖੋ, ਇਹਦੇ ਇਹਨੇ ਇੰਨਾ ਉੱਚਾ ਵੱਢਤਾ ਜਿਹੜਾ ਆਹ ਆਹ ਟੰਡਲ ਜਿਹਾ, ਇਹ ਵੀ ਸੁੱਕ ਜਾਣਾ। ਇਹਦਾ ਵੀ ਕੋਈ ਮਤਲਬ ਨਹੀਂ ਹੁੰਦਾ ਬੇਲ ਵੱਢਣ ਦੇ ਵਿੱਚ ਕਿ ਕੋਈ ਉਹ ਰਵੇ ਹਨਾ ਕਿ ਵੀ ਇਹਦੇ ਨਾਲ ਆਲੂ ਹਰਾ ਹੋ ਜਾਣਾ। ਇਹ ਦੋ ਦਿਨਾਂ ਬਾਅਦ ਦੇਖਿਓ, ਮੈਂ ਦਿਖਾਊਂਗਾ ਦੁਬਾਰਾ, ਤੇ ਜਮਾਂ ਹੀ ਸੁੱਕ ਜਾਣੀ ਇਹ ਗੱਲ। ਹੈਲੋ।
ਜਿੱਥੇ ਕਿਤੇ ਚੂਹੇ ਦੀਆਂ ਖੁੱਡਾਂ ਨੇ ਉੱਥੇ ਮਿੱਟੀ ਮੁੱਟੀ ਨਾਲ ਲੱਗਦੀ ਆ ਬਸ, ਨਹੀਂ ਨਹੀਂ ਕਿਤੇ ਵੀ ਕੁਝ ਵੀ ਹੈਗਾ। ਸਾਈਜ਼ ਬਹੁਤ ਵਧੀਆ ਹੋਇਆ ਹੋਇਆ ਆਲੂ ਦਾ, ਦੇਖ ਲਓ। ਇਹ ਆ ਦੇ ਲੈ, ਇਹਨੂੰ ਡਾਇਮੰਡ ਇੱਥੋਂ ਨਿਕਲਿਆ ਬੱਟ ਵਾਲੀ ਜਗ੍ਹਾ, ਬਸ ਖਾਲ ਖੂਲ ਵਾਲੀ ਜਗ੍ਹਾ 'ਚ ਕਿਤੇ ਹੋਣਾ ਵਾ, ਜੇ ਹੋਣਾ ਨਹੀਂ ਕਿਤੇ ਨਹੀਂ ਹੁੰਦਾ ਬਿਲਕੁਲ। ਬਹੁਤ ਸੌਖਾ ਕੰਮ ਆ ਯਾਰ, ਨਜ਼ਾਰੇਦਾਰ ਆ ਕੰਮ। ਦੇਖੋ ਜਿਹੜੀ ਜਿਹੜਾ ਆਪਾਂ ਨਾ ਆਪਾਂ ਇਹੀ ਸੋਚ ਲੈਂਦੇ ਆ ਕਿ ਯਾਰ ਜਿਹੜਾ ਖੂੰਜੇ ਤੇ ਜਾਂਦਾ ਟਰੈਕਟਰ ਉਹ ਮਿੱਧੂਗਾ। ਹੁਣ ਜਿਹੜੀ ਆਪਣੀ ਲੇਬਰ ਕੰਮ ਕਰਦੀ ਆ, ਤੁਹਾਨੂੰ ਵੀ ਪਤਾ ਹੀ ਆ, ਆਪਾਂ ਉਹਦੇ ਕੋਲੇ ਖੜ ਕੇ ਤਾਂ ਵੀਰੇ ਵੇਲ ਵਢਾਉਂਦੇ ਨਹੀਂ, ਠੀਕ ਨਹੀਂ। ਜਿਹੜੀ ਉਹਨੇ ਦਾਤੀਆਂ ਮਾਰਨੀਆਂ ਨੇ ਆਲੂ ਦੇ ਟੱਕ ਤੇ, ਉਹ ਤਾਂ ਆਪਾਂ ਨੂੰ ਬਾਅਦ 'ਚ ਹੀ ਪਤਾ ਲੱਗਦਾ ਜਦੋਂ ਆਪਾਂ ਪੱਟਦੇ ਹਾਂ ਆਲੂ, ਉਨਾ ਚਿਰ ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ, ਹਨਾ। ਤੇ ਉਹ ਉਹ ਚੀਜ਼ਾਂ ਫਿਰ ਕਿੱਥੇ ਜਾਂਦੀਆਂ। ਅਸੀਂ ਤਾਂ ਦੇਖਿਆ ਪਿਛਲੇ ਸਾਲ ਲੇਬਰ ਤੋਂ ਦਾਤੀ ਵਾਲਾ ਇੱਕ ਵੀ ਵੱਡੇ ਵਾਲਾ ਟੱਕ ਵਾਲਾ ਆਲੂ ਹੀ ਨਹੀਂ ਸੀ, ਕਿਉਂਕਿ ਆਪਾਂ ਕਿਹੜਾ ਬੇਲ ਵੱਢੀ ਸੀ ਦਾਤੀ ਦੇ ਨਾਲ, ਠੀਕ ਨਹੀਂ। ਜਿਵੇਂ ਹੁਣ ਆਹ ਰਹਿ ਗਈ, ਸਮਝ ਲਓ, ਦੇਖੋ ਆਹ ਰਹਿ ਗਈ ਨਾ, ਇਹ ਆਪਣੇ ਬੰਦਾ ਹੈਗਾ ਮਗਰ ਛੱਡਿਆ, ਉਹਨੇ ਫੜ ਦੇਣੀ ਬਸ, ਉਹ ਵੀ ਖਾਲ ਖੂਲ ਦੇ ਕੋਲੋਂ ਰਹਿਣੀ ਆ, ਨਹੀਂ ਤਾਂ ਕਿਤੋਂ ਕੁਛ ਨਹੀਂ ਰਹਿੰਦਾ, ਐਨ ਪੂਰਾ ਇੱਕਦਮ ਸਾਫ਼। ਉਹ ਤਾਂ ਇੱਕ ਬੁੜੀਆਂ ਦੋ ਮਗਰ ਲਾ ਦੇਵੇ ਟਰੈਕਟਰ ਤੇ ਬਸ, ਉਨਾ ਉਹ ਸੌਖਾ ਕੰਮ ਹੋਈ ਜਾਂਦਾ। ਕਈ ਵੀਰ ਪੁੱਛਦੇ ਆ ਵੀ ਵੀਰੇ ਯਾਰ ਬੇਲ ਕਦੋਂ ਵੱਢੀਏ। ਵੀਰੇ ਦੇਖੋ ਹਰ ਵੈਰਾਈਟੀ ਦਾ ਆਪੋ ਆਪਣਾ ਹਿਸਾਬ ਹੁੰਦਾ, ਕਈ ਵੈਰਾਈਟੀਆਂ ਦੇ ਵਿੱਚ ਆਲੂ ਛੇਤੀ ਬਣ ਜਾਂਦਾ, ਕਈਆਂ ਦੇ ਵਿੱਚ ਲੇਟ ਬਣਦਾ। ਉਸ ਚੱਕਰ ਦੇ ਵਿੱਚ ਵੀਰੇ ਮੈਂ ਕਿਸੇ ਦਾ ਇਉਂ ਨਹੀਂ ਕਹਿ ਸਕਦਾ ਵੀ ਹਾਂ ਵੀਰੇ ਤੁਸੀਂ ਵੱਢ ਦਿਓ। ਵੀਰੇ ਤੁਸੀਂ ਆਪਦਾ ਸਾਈਜ਼ ਦੇਖ ਲਓ, ਸਾਈਜ਼ ਦੇਖੋ, ਸਾਈਜ਼ ਦੇਖਣ ਤੋਂ ਬਾਅਦ ਆਪਦਾ ਫੇਰ ਲਾਓ ਅੰਦਾਜ਼ਾ ਕਿ ਹਾਂ ਹੁਣ ਵੱਢ ਦਈਏ। ਤੁਸੀਂ ਦੇਖੋ ਵੀ ਤੁਸੀਂ ਸਾਈਜ਼ ਕੀ ਰੱਖਣਾ, ਵੀ ਤੁਸੀਂ ਉਹਨੂੰ ਬੀ ਹੀ ਬਣਾਉਣਾ, ਜੇ ਬੀ ਬਣਾਉਣਾ ਤਾਂ ਬੇਲ ਆਪਦਾ ਦੇਖ ਕੇ ਵੀ ਹਾਂ ਅਸੀਂ ਇੰਨਾ ਕੁ ਬੀ ਲੈਣਾ। ਜੇ ਤਾਂ ਜੇ ਉਹ 'ਚ ਰਾਸ਼ਨ ਵੀ ਬਣ ਗਿਆ ਤਾਂ ਕੋਈ ਉਹ ਦਿੱਕਤ ਵਾਲੀ ਗੱਲ ਨਹੀਂ, ਉਹਨੂੰ ਤੁਸੀਂ ਵੱਢ ਕੇ ਵੀ ਬੀਜ ਸਕਦੇ ਹੋ ਵੀਰੇ, ਠੀਕ ਨਹੀਂ। ਹਰ ਇੱਕ ਵੈਰਾਈਟੀ ਦਾ ਆਪੋ ਆਪਣਾ ਹਿਸਾਬ ਹੁੰਦਾ ਕਿ ਕੋਈ ਵੈਰਾਈਟੀ ਛੇਤੀ ਬਣ ਜਾਂਦੀ ਆ, ਕੋਈ ਵੈਰਾਈਟੀ ਥੋੜ੍ਹਾ ਲੇਟ ਬਣਦੀ ਆ। ਬਸ ਥੋੜ੍ਹੇ ਜਿਹੇ ਖੇਤ ਗਿੱਲੇ ਕਰਕੇ ਥੋੜ੍ਹਾ ਹੌਲੀ ਚਲਾਉਣਾ ਪੈਂਦਾ ਟਰੈਕਟਰ ਵੀ ਗਾਹ ਨਾ ਪਵੇ, ਤੇ ਨਹੀਂ ਟਰੈਕਟਰ ਬਹੁਤ ਤੇਜ਼ ਤਰਦਾ, ਇਹਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ ਇਹ ਟਰੈਕਟਰ ਨੂੰ, ਪੂਰਾ ਆਰਾਮ ਨਾਲ ਨਜ਼ਾਰੇਦਾਰ ਚੱਲਦਾ। ਆਹ ਦੇਖ ਲਓ, ਨਾਲੇ ਆਹ ਸਾਈਡ ਵਾਲਾ ਗੇੜਾ ਆ ਮੈਂ ਮੋੜ ਤੋਂ ਵੀ ਦਿਖਾਈ ਦਿੰਨਾ ਕਿ ਵੀਰ ਕਈ ਕਹਿ ਦਿੰਦੇ ਆ ਨਾ ਵੀ ਵੀ ਗਾਹ ਵਾਲਾ ਪਾ ਦਿੰਦਾ। ਆਹ ਦੇਖ ਲਓ ਵੀਰੇ, ਲੈ ਦੇਖ ਲਓ ਵੀ ਕਿੱਥੇ ਆਲੂ ਬਾਹਰ ਨਿਕਲਿਆ, ਕਿਹੜਾ ਬਾਹਰ ਨਿਕਲਿਆ। ਦੇਖ ਲਓ ਵੀਰੇ, ਆਹ ਦੇਖ ਲਓ, ਹੁਣ ਦੂਜੀ ਵਾਰ ਟਰੈਕਟਰ ਮੁੜ ਗਿਆ ਇੱਥੋਂ, ਯਾਨੀ ਕਿ ਦੋ ਦੋ ਖਾਲੀਆਂ ਛੱਡ ਕੇ ਮੁੜੀ ਜਾਣਾ। ਕਿ ਦੇਖ ਲਓ ਦੂਜੀ ਵਾਰ 'ਚ ਵੀ ਕੋਈ ਆਲੂ ਨਹੀਂ ਬਾਹਰ ਨਿਕਲਿਆ। ਦੇਖ ਲਓ ਨਿਕਲਿਆ ਕੋਈ ਵੀ ਨਾ ਵੀਰੇ, ਕੋਈ ਨੁਕਸਾਨ ਨਹੀਂ ਕਰਦਾ ਇਹ ਬਿਲਕੁਲ ਵੀ। ਬਸ ਇਹਨੂੰ ਟਿਕਾ ਕੇ ਫੇਰੀ ਚੱਲੋ, ਕੋਈ ਦਿੱਕਤ ਨਹੀਂ। ਬਸ ਤੇਜ਼ੀ ਨਾ ਕਰੋ, ਬਸ ਟਿਕਾ ਕੇ ਚੱਲੀ ਚੱਲੇ ਬਸ, ਕੋਈ ਗੱਲ ਹੀ ਨਹੀਂ ਹੈਗੀ। ਪੂਰਾ ਵਧੀਆ ਚੱਲਣ ਦੇ ਵਿੱਚ ਪੂਰਾ ਵਾ। ਯਾਰ ਵੀਰੇ ਲੇਬਰ ਕਿੰਨੀ ਮਹਿੰਗੀ ਪੈਂਦੀ ਆ। ਹੁਣ ਪਿਛਲੀ ਵਾਰ ਸਾਡੇ ਏਰੀਏ ਦੇ ਵਿੱਚ, ਸਾਡੇ ਏਰੀਏ ਦੀ ਗੱਲ ਕਰਦਾ, ਪੰਦਰਾਂ ਤੋਂ ਸੋਲਾਂ ਸੌ ਰੁਪਏ, ਕਈ ਕਈ ਤੇਰਾਂ ਸੌ ਲੈਂਦੇ, ਚੌਦਾਂ ਸੌ ਲੈਂਦੇ, ਚੌਦਾਂ ਪੰਦਰਾਂ ਸੌ ਰੁਪਏ ਵਾਢੀ ਬਣਦੀ ਸੀ ਇੱਕ ਕਿੱਲੇ ਦੀ, ਕੱਲੀ ਬੇਲ ਵੱਢਣ ਦੀ। ਕੱਲ ਪਿਛਲੇ ਸਾਲ ਤਾਂ ਮੈਂ ਕੱਚਾ ਆਲੂ ਪੱਟਿਆ ਹੀ ਬਹੁਤ ਚ, ਉਹਦੇ ਵਿੱਚ ਲੇਬਰ ਦੇਖ ਲਓ ਕਿੰਨੀ ਪੈਣੀ ਸੀ ਵੀ ਕਦੀ ਪੱਟ ਕੇ ਇੱਧਰ ਰੱਖੋ, ਕਦੀ ਪੱਟ ਕੇ ਇੱਧਰ ਰੱਖੋ, ਹਨਾ। ਤੇ ਇਹਦੇ ਨਾਲ ਇਹ ਚੀਜ਼ਾਂ ਦੀ ਤਾਂ ਸਹੂਲਤ ਸੀ ਨਾ ਕਿ ਜਿੰਨਾ ਪੱਟਣਾ ਹੁੰਦਾ ਸੀ ਰੋਜ਼ ਉਨੀ ਬੇਲ ਨਾਲ ਦੀ ਨਾਲ ਵੱਢ ਲੈਂਦੇ ਸੀ, ਵਾਧੂ ਬੇਲ ਨਹੀਂ ਵੱਢਦੇ ਸੀ ਬਿਲਕੁਲ ਵੀ। ਤੇ ਉਹਦੇ ਹਿਸਾਬ ਨਾਲ ਜਿਵੇਂ ਪਿਛਲੇ ਸਾਲ ਦੋ ਸੌ ਕਿੱਲਾ ਸੀ ਪੂਰਾ ਆਲੂ ਦਾ, ਹਨਾ, ਕਿ ਤਿੰਨ ਲੱਖ ਰੁਪਈਆ ਸਿਰਫ ਇਕੱਲਾ ਬੇਲ ਵੱਢਣ ਤੇ ਦੇਣਾ ਸੀਗਾ ਉਹ ਪਿਛਲੇ ਪਿਛਲੇ ਸਾਲ, ਹਨਾ। ਚਲੋ ਜਿਹੜਾ ਡੀਜ਼ਲ ਲੱਗ ਗਿਆ ਉਹਦੀ ਗੱਲ ਨਹੀਂ ਆਪਾਂ ਕਰਦਾ। ਤਿੰਨ ਲੱਖ ਪਿਛਲੇ ਸਾਲ ਦਾ, ਤਿੰਨ ਲੱਖ ਐਤਕੀ ਦਾ, ਛੇ ਲੱਖ ਰੁਪਇਆ ਹੋ ਗਿਆ, ਠੀਕ ਨੀ। ਇਹ ਜਦੋਂ ਮੈਂ ਲਿਆ ਸੀਗਾ ਤਿੰਨ ਲੱਖ ਸੱਤਰ ਹਜ਼ਾਰ ਦਾ ਲਿਆ ਸੀਗਾ, ਠੀਕ ਨੀ। ਤੇ ਤਿੰਨ ਲੱਖ ਸੱਤਰ ਹਜ਼ਾਰ ਦਾ ਲੈ ਕੇ ਮੈਨੂੰ ਕੀ ਇਹ ਚਲੋ ਤੀਹ ਪੈਂਤੀ ਹਜ਼ਾਰ ਦਾ, ਚਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਸਮਝ ਲਓ ਤੇਲ ਖਾ ਗਿਆ ਉਹ ਸਾਰੇ ਕਿੱਲੇ ਮੈਂ। ਤੁਹਾਨੂੰ ਐਵਰੇਜ ਵੀ ਦੱਸ ਦੂੰ ਵੀ ਕਿੰਨੇ ਕਿੱਲੇ ਕੱਢ ਦਿੰਦਾ। ਤੇ ਤੇ ਜਿਹੜਾ ਸਭ ਤੋਂ ਵੱਡੀ ਗੱਲ ਆ ਕਿ ਆਲੂ ਦਾ ਨੁਕਸਾਨ ਨਹੀਂ ਹੋਣਾ, ਕਿ ਆਲੂ ਤੇ ਟੱਕ ਨਹੀਂ ਲੱਗਦਾ, ਉਹ ਚੀਜ਼ਾਂ ਬਹੁਤ ਫਰਕ ਕਰਦੀਆਂ। ਤੇ ਨੰਬਰ ਦੋ, ਜਿਵੇਂ ਹੁਣ ਦੇਖੋ ਇੰਨੀ ਭਾਰੀ ਬੇਲ ਆ, ਇਹਨੂੰ ਬੇਲ ਨੂੰ ਵੱਢ ਕੇ ਆਪਾਂ ਵੱਟ ਤੇ ਹੀ ਰੱਖਦੇ, ਇਹ ਬੇਲ ਨੇ ਸੁੱਕਦੀ ਸੁੱਕਦੀ ਨਹੀਂ ਦਸ ਦਿਨ ਲੈ ਜਾਣੇ ਸੀ, ਦਸ ਤੋਂ ਪੰਦਰਾਂ ਦਿਨ ਜੇ ਧੁੱਪ ਨਿਕਲਦੀ ਤਾਂ। ਜਿਵੇਂ ਹੁਣ ਮੌਸਮ ਆ, ਹੁਣ ਕੱਲ੍ਹ ਤੋਂ ਹੀ ਵੱਟ ਸੁੱਕਣੀ ਤਿਆਰ ਆ, ਅੱਜ ਤੋਂ ਹੀ। ਤੇ ਜਿਹੜਾ ਆਹ ਖਾਦ ਆ, ਇਹ ਖਾਦ ਪੈ ਗਈ। ਨੰਬਰ ਦੋ ਤੇ ਜਿੱਦਣ ਆਪਾਂ ਆਲੂ ਪੱਟਣਾ ਉਦਣ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ, ਨਾ ਬੇਲ ਮਸ਼ੀਨ 'ਚ ਫਸਦੀ ਆ, ਨਾ ਵਾਸਤਾ, ਮਗਰ ਸਾਫ਼-ਸਾਫ਼ ਆਲੂ ਪਿਆ ਹੁੰਦਾ, ਕੋਈ ਦਿੱਕਤ ਹੀ ਨਹੀਂ ਆਉਂਦੀ, ਹਨਾ। ਜਿੰਨੇ ਥੋੜ੍ਹੇ ਬੱਤ ਖੱਤੇ ਰਹਿਣ, ਸੁੱਕਣ ਵੀ ਨਾ ਜ਼ਿਆਦੇ, ਬੱਤ ਖੱਤੇ ਤਾਂ ਬਾਹਲਾ ਨਜ਼ਾਰੇਦਾਰ ਕੰਮ ਹੈ ਇਹਦਾ ਆਲੂ ਪੱਟਣ ਦੇ ਵਿੱਚ ਤਾਂ, ਫਿਰ ਤਾਂ ਪੂਰਾ ਨਜ਼ਾਰੇਦਾਰ ਕੰਮ ਚੱਲਦਾ ਤੇ ਕੋਈ ਵੀ ਦਿੱਕਤ ਪਰੇਸ਼ਾਨੀ ਇਹਦੇ ਨਾਲ ਬਿਲਕੁਲ ਨਹੀਂ ਆਉਂਦੀ। ਟਰੈਕਟਰ ਨੂੰ ਕੋਈ ਪਰਵਾਹ ਨਹੀਂ, ਇਹ ਪੰਤਾਲੀ ਆ ਆਪਣਾ ਟਰੈਕਟਰ ਤੇ ਇਰਸ਼ਾਦ, ਜੇ ਥੋੜੇ ਜਿਹਾ ਸੰਗਲ ਟਾਈਟ ਕਰ ਦੇਵੇਂ ਵੀ ਜਿਵੇਂ ਜਦੋਂ ਖਾਲ ਟਪਾਉਣ ਆਏ ਆ ਹਿਲਦਾ ਵੀ। ਇਸ ਵਾਰ ਨਾ ਆਲੂ ਆਪਾਂ ਥੋੜਾ ਡੂੰਘਾ ਬੀਜਿਆ ਸੀਗਾ ਕਿ ਅੱਗੇ ਨਾ ਪਿਛਲੇ ਸਾਲ ਜਿਵੇਂ ਕਈ ਵੈਰਾਈਟੀਆਂ ਦੇ ਵਿੱਚ ਸੀਗਾ ਆਲੂ ਬਾਹਰ ਕੱਢੀ ਜਾਂਦੀ ਸੀ ਇਹ, ਤੇ ਇਸ ਵਾਰ ਆਪਾਂ ਸਾਰਾ ਆਲੂ ਡੂੰਘਾ ਕਰਤਾ ਸੀਗਾ ਵੀ ਫਿਰ ਆਲੂ ਛਿੱਲਿਆ ਨਹੀਂ ਸੀ ਜਾਂਦਾ। ਤੇ ਤੁਸੀਂ ਦੇਖ ਲਓ ਵੀ ਕੋਈ ਵੀ ਇੱਕ ਵੀ ਆਲੂ ਕਿਤੇ ਵੀ ਕੋਈ ਬਾਹਰ ਨਹੀਂ ਨਿਕਲਦਾ, ਐਨ ਪੂਰੇ ਸਾਰਾ ਪੂਰਾ ਵਧੀਆ ਸੈੱਟ ਚੱਲ ਰਿਹਾ ਕੰਮ, ਕਿਤੇ ਕੋਈ ਦਿੱਕਤ ਨਹੀਂ, ਕੋਈ ਆਲੂ ਬਾਹਰ ਨਹੀਂ ਕਿਤੇ। ਦੇਖ ਲਓ ਵੀਰੇ, ਮੈਂ ਤਾਂ ਇਹੀ ਸਲਾਹ ਦਿੰਨਾ ਕਿ ਜਿਵੇਂ ਆਪਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਘਰ ਰਲ ਕੇ ਇਹਨੂੰ ਲੈ ਸਕਦੇ ਆ, ਜੇ ਨਾ ਆਪਣੇ ਹੈਗੇ ਆਲੂ ਹਰ ਸਾਰਿਆਂ ਦੇ, ਤਾਂ ਲੇਬਰ ਤੋਂ ਵੀ ਛੁਟਕਾਰਾ ਵਾ ਕਿ ਠੀਕ ਆ। ਕਿਉਂਕਿ ਪਤਾ ਕੀ ਆ ਲੇਬਰ ਦੀ ਗੱਲ ਜਿਹੜੀ ਆ, ਜਿਵੇਂ ਵੀਰੇ ਹੁਣ ਹਜੇ ਅੱਜ ਤਾਂ ਚਲੋ ਫਿਰ ਵੀ ਮੌਸਮ ਉਨੀ ਬੱਦਲ ਆ, ਗਰਮੈਸ਼ ਜੀ ਹੈਗੀ ਆ ਥੋੜੀ ਜਿਹੀ, ਉਨੀ ਠੰਡ ਨਹੀਂ। ਜਦੋਂ ਨਾ ਠੰਡ ਹੋ ਜਾਂਦੀ ਆ ਵੀਰੇ, ਉਹ ਤਾਂ ਆਪਾਂ ਨੂੰ ਵੀ ਪਤਾ ਵੀ ਬੇਲ ਨੂੰ ਹੱਥ ਲਾਉਣ ਨੂੰ ਕਿਹਦਾ ਜੀ ਕਰਦਾ ਹਨਾ। ਤੇ ਠੰਡ ਦੇ ਵਿੱਚ ਫਿਰ ਨਾ ਲੇਬਰ ਇੱਕ ਹੱਥ ਪਿੱਛੇ ਰੱਖਦੀ ਆ, ਇੱਕ ਹੱਥ ਨਾਲ ਹੀ ਟੱਕ ਮਾਰਦੀ ਆ। ਜਦੋਂ ਉਹ ਇੱਕ ਹੱਥ ਨਾਲ ਟੱਕ ਮਾਰਦੀ ਆ, ਉਹ ਦਾਤੀ ਤੇ ਵੱਜਦਾ, ਉਹ ਤੇ ਆਲੂ ਦੇ ਉੱਤੇ ਵੱਜਦਾ ਪੱਕਾ। ਉਹ ਟੱਕ ਨਾ ਆਲੂ ਦੇ ਉੱਤੇ ਵੱਜਦਾ, ਕਿਉਂਕਿ ਆਲੂ ਤਾਂ ਉੱਪਰ ਹੀ ਤਾਂ ਪਏ ਹੁੰਦੇ ਆਪਣੇ ਆਲੂ, ਦਾਤੀ ਦੀ ਨੋਕ ਹੁੰਦੀ ਆ ਤਿੱਖੀ, ਤੇ ਉਹ ਬਹੁਤ ਨੁਕਸਾਨ ਕਰਦੇ ਆ। ਕਿਉਂਕਿ ਜਿਵੇਂ ਵੀਰੇ ਹੁਣ ਦੇਖੋ ਆਪਾਂ ਸੀਡ ਦੇਣਾ, ਜਿਹੜਾ ਆਪਣਾ ਆਪਦਾ ਰਾਸ਼ਨ ਆ ਉਹ 'ਚ ਤਾਂ ਚਲੋ ਮਾੜਾ ਮੋਟਾ ਟੱਕ ਵਾਲਾ ਚੱਲ ਜਾਂਦਾ ਹਨਾ। ਜਿਵੇਂ ਆਪਾਂ ਕਿਸੇ ਨੂੰ ਸੀਡ ਦੇਣਾ, ਕੰਪਨੀ ਦਾ ਕੰਮ ਕਰਦੇ ਆ ਵੀਰੇ, ਉਹ 'ਚ ਨਹੀਂ ਉਹ ਚੀਜ਼ਾਂ ਚੱਲਦੀਆਂ। ਕੰਪਨੀ ਦੇ ਵਿੱਚ ਤਾਂ ਉਹ ਸਾਰਾ ਕੁਝ ਬਾਹਰ ਕਢਵਾ ਦਿੰਦਾ, ਮਾੜਾ ਜਿਹਾ ਵੀ ਕੱਟ ਲੱਗਿਆ ਆਲੂ ਉਹ ਬਾਹਰ ਕੱਢਣਾ ਪੈਣਾ। ਤੇ ਇਹ ਜੇ ਆਪਾਂ ਦੋ ਚਾਰ ਘਰ ਰਲ ਕੇ ਇਹਨੂੰ ਲੈ ਲੈਂਦੇ ਆ ਤਾਂ ਮੈਂ ਨਹੀਂ ਕਹਿੰਦਾ ਵੀ ਆਪਣਾ ਕੋਈ ਇਹਦੇ ਨੁਕਸਾਨ ਆ। ਚਾਹੇ ਛੱਬੀ ਇੰਚ 'ਚ ਵੀ ਆਉਂਦਾ ਵਾ, ਤੀਹ ਇੰਚ 'ਚ ਵੀ ਆਉਂਦਾ, ਜਿਹੜਾ ਮਰਜ਼ੀ ਲਵੋ, ਜਿਹੜਾ ਤੁਹਾਡਾ ਕੰਮ ਵਧੀਆ ਕਰਦਾ ਉਹ ਲੈ ਸਕਦੇ ਆ। ਆਪਾਂ ਨੂੰ ਇਹ ਨਹੀਂ ਕਿ ਗ੍ਰੇਮੇ ਦਾ ਹੀ ਲੈਣਾ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਉਹ ਤੁਹਾਡੀ ਚੁਆਇਸ ਆ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ। ਤੇ ਪਰ ਹਾਂ ਜਾਣੀ ਕਿ ਵਧੀਆ ਚੀਜ਼ ਆ, ਇਹ ਗੱਲ ਕਿ ਬਹੁਤ ਹੀ ਵਧੀਆ ਚੀਜ਼ ਆ, ਕਿ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਮਾੜੀ ਚੀਜ਼ ਆ, ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਕੰਮ ਨਿਬੇੜਦਾ, ਬਹੁਤ ਵਧੀਆ ਚੱਲਦਾ ਟਰੈਕਟਰ ਤਾਂ ਇਹਨੂੰ ਜਾਣੀ ਕਿ ਪੰਤਾਲੀ ਪਾਵਰ ਦਾ ਟਰੈਕਟਰ ਪੂਰਾ ਵਧੀਆ ਵਾ, ਜੌਂਡੀਅਰ ਪੂਰਾ ਵਧੀਆ ਚਲਾਉਂਦਾ ਇਹਨੂੰ।
ਨਾਲੇ ਇਹਦੇ ਨਾਲ ਹੋਰ ਬਹੁਤ ਫਾਇਦੇ ਆ ਵੀਰੇ, ਜਿਵੇਂ ਨਾ ਆਪਾਂ ਲੇਬਰ ਲਾਉਨੇ ਆ, ਉਹ ਵਿੱਚ ਵਿੱਚ ਵੇਲ ਵੱਢਣੀ ਛੱਡ ਬਹੁਤ ਦਿੰਦੇ ਆ, ਬਹੁਤ ਜ਼ਿਆਦਾ ਲੇ ਵੇਲ ਵੱਢਣੀ ਖੜੀ ਰਹਿ ਜਾਂਦੀ ਆ, ਪਤਾ ਨਹੀਂ ਲੱਗਦਾ ਵੀ ਆਹ ਵੇਲ ਟਾਹਣੀ ਵੱਢੀ। ਉਹ ਦੋ ਚਾਰ ਦਿਨਾਂ ਬਾਅਦ ਪਤਾ ਲੱਗਦਾ ਜਦੋਂ ਪੱਤੇ ਉੱਤੇ ਨੂੰ ਖੜੇ ਹੋ ਗਏ ਹਨਾ। ਤੇ ਆਹ ਦੇਖ ਲਓ ਕਿ ਇਹਨੇ ਕਿਤੋਂ ਛੱਡਣਾ ਹੀ ਨਹੀਂ। ਜਿਹੜੀ ਨਾ ਉਹ ਖਾਲਾਂ ਵਾਲੀ ਖਾਲਾਂ ਵਾਲੀ ਜਗ੍ਹਾ ਵੀ ਬੇਲ ਨੂੰ ਟੱਚ ਕਰ ਗਿਆ ਉਹ, ਤਾਂ ਉਹਨੂੰ ਕੋਈ ਮਤਲਬ ਨਹੀਂ, ਉਹਨੇ ਸੁੱਕ ਜਾਣਾ। ਬਸ ਉਹ ਪੱਤੇ ਜੇ ਰਗੜ ਗਿਆ, ਬਸ ਰਗੜਿਆਂ ਤੋਂ ਬਾਅਦ ਉਹਨੇ ਸੁੱਕ ਜਾਣਾ ਐਨ ਪੂਰਾ, ਕੋਈ ਪ੍ਰੋਬਲਮ ਨਹੀਂ ਉਹਦੇ ਵਿੱਚ ਆਉਂਦੀ ਹੈਗੀ। ਲਓ ਜੀ, ਪਾਤੀ ਮਸ਼ੀਨ ਇਹ ਟਰੈਕਟਰ ਮਗਰ ਵੀ, ਤੇ ਹੁਣ ਕੱਲ ਨੂੰ ਸਵੇਰੇ ਚਾਲੂ ਕਰਾਂਗੇ ਪ੍ਰਸ਼ਾਦ ਲਿਆ ਕੇ।
ਪਰ ਇਹ ਆ ਥੋੜਾ ਜਿਹਾ ਜਾਂ ਤਾਂ ਇਹਦੇ ਆਪਾਂ ਵਜਨ ਵੁਜਨ ਰੱਖੀ ਆ ਮੂਹਰੇ। ਇਹ ਨਾ ਜਦੋਂ ਚੱਕ ਹੁੰਦਾ ਇਹਦਾ ਇੱਥੋਂ ਤੇਲ ਬਹੁਤ ਚੋਈ ਜਾਂਦਾ ਰਹਿੰਦਾ ਆਹ ਵਾਲੀਆਂ ਜਗ੍ਹਾ ਤੇ।
ਕਿਆ ਉਹ ਤਾਂ ਇਹ ਚ
ਇਹਦੇ ਚ ਇਹਦਾ ਐਜਾ ਵਜਨ ਪਾਈ।
ਕਿਹੜਾ ਸੀਟ? ਇਹ ਮਸ਼ੀਨ ਦਾ ਦੋ ਮਸ਼ੀਨਾਂ ਛੱਡੀਆਂ ਕੰਮ ਕਰਾਉਣੀਆਂ ਇਹਦੀਆਂ, ਇਹਨਾਂ ਦਾ ਪਿਛਲੀ ਵਾਰ ਕੰਮ ਕਰਵਾਇਆ ਹੋਇਆ ਸੀ ਸਾਰਾ ਕੁਝ, ਤੇ ਪਰ ਹੁਣ ਵੀ ਇਹਨਾਂ ਤੇ ਜੋ ਵੀ ਹੱਥ ਫਿਰਦਾ, ਬਸ ਕਿੱਲਾ ਸਵਾ ਕਿੱਲਾ ਹੀ ਆ ਜਿਹੜਾ ਪੱਟਣਾ ਆਪਾਂ। ਇਹ ਪੱਟ ਕੇ ਫਿਰ ਉਹ ਤੋਂ ਬਾਅਦ ਕੰਮ ਇਹਦਾ ਵੀ ਕਰਵਾ ਦੇਣਾ। ਲਾਈਨ ਪੂਰੀ ਸੈੱਟ ਆ ਗਈ ਇਹਨਾਂ ਦੀ। ਤੇ ਹੁਣ ਜੰਬੀ ਬਾਈ ਦੂਜਾ ਟਰੈਕਟਰ ਲੈ ਕੇ ਗਿਆ ਵਾ, ਤੇ ਵੀ ਉਹਨਾਂ ਦਾ ਕਰਵਾ ਕੇ ਲਿਆਊਗਾ। ਜਿੰਨੀ ਕੁ ਵੇਲ ਵੱਢ ਹੋਣ ਵਾਲੀ ਸੀ ਵੱਢ ਆਂਦੀ, ਦੋ ਢਾਈ ਕਿੱਲੇ ਵੱਢਣ ਵਾਲੇ ਸੀ, ਦੋ ਕਿੱਲੇ ਇੱਕ ਵੱਢ ਆਂਦੇ, ਕਿੱਲਾ ਡੇਢ ਕਿੱਲਾ ਇੱਕ ਵੱਢ ਆਂਦਾ। ਬਈ ਉਹ ਕਰਤਾ ਆਪਣਾ ਕੰਮ ਜਿਹੜਾ ਜਿਹੜਾ ਕੁਛ ਹੋਣ ਵਾਲਾ ਸੀ ਕਰਵਾਤਾ। ਕੱਲ੍ਹ ਨੂੰ ਹੁਣ ਦੇਖਦੇ ਹਾਂ ਜੇ ਤਾਂ ਟਾਈਮ ਨਹੀਂ ਫਿਰ ਕਣਕ ਤੇ ਜਿਹੜੇ ਜਿਹੜੇ ਕੰਮ। ਲਓ ਜੀ, ਮੈਸੀ ਤਿਆਰ ਹੋ ਗਿਆ ਆਪਣਾ। ਇਹਦਾ ਫਿਰ ਘਰੇ ਛੱਡਣਾ ਪੈਣਾ, ਘਰੇ ਛੱਡ ਫਿਰ ਤਾਂ, ਘਰੇ ਛੱਡ ਦੇ ਪਿੱਤਰ ਤੈਨੂੰ ਛੱਡ ਜਾਂਦਾ। ਉਹ ਸੋਨੀ ਨੇ ਤਾਂ ਜਵਾਬ ਦੇਤਾ, ਉਹ ਬਸ ਉਹੀ ਕਹਿੰਦਾ।
ਉਹ ਹੁਣ ਨੇ ਉਹਨੇ ਕਰਨਾ ਹੀ ਨਹੀਂ। ਉਹ ਕੱਲ ਪਤਾ ਨਹੀਂ ਕਿਵੇਂ ਇੱਥੋਂ ਜਾਂਦੇ ਤੋਂ ਕਰਤੀਆਂ ਉਹਨੇ।
ਕੱਲ ਕੀ ਕਰੀਏ ਅਸੀਂ,
ਕੱਲ ਉਹਦੇ ਪੈਂਟ ਦੇ ਲਵਾਈਆਂ ਲਾਈਟਾਂ ਲੂਟਾਂ ਜਿਹੀਆਂ ਕਰ
ਉਹੀ ਗੱਲ।
ਚੱਲ ਫਿਰ ਹੁਣ ਇਹਨੂੰ ਘਰੇ ਲੈ ਕੇ
ਘਰੇ ਲੈ ਆ, ਪਿੱਤਰ ਛੱਡ ਜੂ ਤੈਨੂੰ।
ਪੈਪ ਲਵਾ ਲਿਓ, ਆਹ ਆਹ ਗਲੀਆਂ ਪੈਪ ਦੀਆਂ ਆ, ਦਸ ਨੰਬਰ ਦਾ ਨੱਟ ਲੱਗੂ ਵੈਲਡਿੰਗ ਕਰਾ ਕੇ।
ਨਹੀਂ, ਪੈਪ ਲੋਹੇ ਦੀ ਬਾਈ?
ਲਵਾ ਲਿਓ ਤਾਂ ਵਧੀਆ, ਨਹੀਂ ਲਵਾਉਣੀ ਨਾਲ ਲਵਾਇਓ।
ਬਾਈ, ਉਹ ਉਹ ਜਿਹੜਾ ਇੱਕ ਮਗਰਾੜ ਆਪਣਾ ਪੁਰਾਣਾ, ਉਹ ਚ ਹੈਗੀ ਆ ਇੱਕ।
ਉਹਦੀ ਹਾਂ।
ਉਹ ਇੱਕ ਕੱਢ ਲੈਨੇ।
ਉਹਦੇ ਨਾਲ ਦੀ ਹਾਂ।
ਉਹਦੇ ਨਾਲ ਦੀ ਹੋਰ ਲੈ ਲਾਂਗੇ।
ਆਹ ਜਿਹੜੀਆਂ ਗਲੀਆਂ ਨਿੱਕੀਆਂ ਨਿੱਕੀਆਂ ਇਹਦੇ ਖਾਤਰ ਹੀ ਨੇ।
ਅੱਛਾ।
ਹਾਂ, ਦਸ ਨੰਬਰ ਦਾ ਪਾ ਕੇ ਬੋਲਟ ਇੱਥੇ ਕੱਸ ਦਿਓ ਕਲੰਪ ਪਵਾ ਕੇ।
ਆਹੋ, ਠੀਕ ਆ।
ਕਾਹ ਦੇ ਕਾਹ ਦੇ ਦੋ ਹੀ ਉੱਧਰ ਨੇ।
ਬਸ ਠੀਕ।
ਪੈਪ ਫਿਰ ਲੋਡ ਰਹੂ ਵਧੀਆ।
ਬਾਬਾ ਕਿਵੇਂ ਆ? ਠੀਕ ਠਾਕ?
ਇੱਧਰ ਨੂੰ ਮੋੜ, ਇੱਧਰ ਨੂੰ ਮੋੜਦਾ। ਪੂਰਾ ਟੋਰੀ ਬਣ ਗਿਆ ਹੁਣ ਤਾਂ ਬਈ ਟਰੈਕਟਰ ਆਪਣਾ। ਬਸ ਇੱਕ ਬੰਪਰ ਰਹਿ ਗਿਆ ਰੰਗ ਕਰਾਉਣ ਵਾਲਾ, ਬਸ ਬੰਪਰ ਰੰਗ ਕਰਾ ਦੇਣਾ ਤੇ ਬਸ ਕੱਲ੍ਹ ਨੂੰ ਲਾਈਟਾਂ ਦੇ ਕਨੈਕਸ਼ਨ ਦਵਾ ਦੇਣੇ ਆ, ਲਾਈਟਾਂ ਫਿੱਟ ਹੋ ਗਈਆਂ। ਇੱਧਰ ਵੀ ਨਿਕਲ ਜਾ। ਜਸੂਆ ਛੇ ਲੜਿਆਂ ਵਾਲਾ ਨਾ।
नहीं, आपकी बात हुई है इनसे? समी भाई से नहीं हुई?
ਇਹਨਾਂ ਦੇ ਕਿੰਨੇ ਲਾਣੇ ਆ? ਠੀਕ ਠੀਕ ਕਰਕੇ ਲਵਾਇਓ ਰੇਟ।
हाँ, एक गाड़ी नहीं है।
ਹਾਂ।
अभी दीदी भाई से मैंने बात की है, समी भाई से मैंने बात की थी।
ਅੱਗੇ ਜਾਣੀ ਕਿ ਇਹੀ ਗੱਲ ਸੀਗੀ ਵੀ ਪੈਸੇ ਦੀ ਵੈਲਿਊ ਵਾਲੀ ਸੀ, ਹੈ ਨਾ, ਕਿ ਕਿ ਪ- ਯਾਰ ਪੰਜਾਹ ਉਹ ਇੰਨੀ ਕੁ ਟੇਪ ਲੈਣ ਲਈ ਵੀ ਫ੍ਰੀ ਦੇ ਤਰਸਦੇ ਹੁੰਦੇ ਸੀ, ਉਹ ਜਿਹੜੀ ਅਹ, ਕਿ ਮਿੱਟੀ ਰੰਗੀ ਜਿਹੀ ਆਉਂਦੀ, ਫਿਰ ਉਹਨੂੰ ਥੁੱਕ ਲਾਉਣਾ ਬੜਾ ਸਵਾਦ ਜਿਹਾ ਆਉਂਦਾ ਹੁੰਦਾ ਸੀ ਉਹਨੂੰ ਥੁੱਕ ਜਿਹਾ ਲਾਉਣਾ। ਮਸਾਂ ਇੱਕ ਇੱਕ ਰੁਪਈਆ ਜੋੜਨਾ, ਦੋ ਦੋ ਰੁਪਈਏ ਜੋੜਨੇ ਹਨਾ, ਕਿ ਤਾਂ ਜਾ ਕੇ ਪਤੰਗ ਮਿਲਣਾ। ਹੁਣ ਦੇ ਲਾ ਸਾਰਿਆਂ ਦਾ ਹੀ ਹੁਣ ਐਵੇਂ ਹੋ ਗਿਆ, ਨਿੱਕੇ ਜਵਾਕਾਂ ਦੇ ਜੋ ਆਪਣੇ ਜਵਾਕ ਆਮ ਹੀ ਹੁਣ ਤਾਂ ਕਿੰਨੇ ਕਿੰਨੇ ਪਤੰਗ ਆਮ ਹੀ ਚੱਕੀ ਫਿਰਦੇ ਹੁੰਦੇ ਨੇ।
ਸਹੀ ਗੱਲ ਆ। ਇੱਕ ਤਾਂ ਅੱਗੇ ਨਾ ਜਿਵੇਂ ਹੁੰਦਾ ਸੀਗਾ ਵੀ ਛੋਟੇ ਹੁੰਦੇ ਸੀਗੇ, ਕਿੰਨਾ ਚਾਅ ਹੋਣਾ ਹਨਾ ਵੀ ਪਤੰਗ ਵੱਢਿਆ ਜਾਣਾ, ਦੁੱਖ ਹੋਣਾ ਵੀ ਪਤੰਗ ਵੱਢਿਆ ਗਿਆ। ਤੇ ਹੁਣ ਇਹ ਚੀਜ਼ਾਂ ਕੁਛ ਨਹੀਂ ਹਨਾ, ਬਸ ਹੁਣ ਇੱਕ ਚਾਅ ਜਿਹਾ ਹੁੰਦਾ ਵੀ ਹਾਂ ਚਾੜ੍ਹ ਲਓ, ਪੈਸੇ ਵੀ ਚਲੋ ਖਰਚ ਲਈ ਦੇ। ਅੱਗੇ ਨਹੀਂ ਸੀ ਹੁੰਦਾ ਇਹ ਚੀਜ਼ਾਂ। ਅੱਗੇ ਚੀਜ਼ਾਂ ਹੁੰਦੀਆਂ ਸੀ ਵੀ ਰੁਪਈਆ ਰੁਪਈਆ ਇਕੱਠਾ ਕਰਨਾ, ਇਕੱਠੇ ਕਰਕੇ ਫੇਰ ਜੋੜ ਕੇ ਪੈਸੇ ਪਤੰਗ ਲੈ ਕੇ ਆਉਣੇ। ਹੁਣ ਨਹੀਂ, ਦੇਖ ਲਓ, ਉਹ ਖੁਸ਼ੀ ਵੱਖਰੀ ਹੁੰਦੀ ਸੀ ਛੋਟੇ ਹੁੰਦਿਆਂ ਵਾਲੀ ਹਨਾ, ਤੇ ਹੁਣ ਵੱਖਰੀ ਆ ਖੁਸ਼ੀ। ਹੁਣ ਖੁਸ਼ੀ ਨਹੀਂ, ਹੁਣ ਉਹੀ ਬਸ ਸ਼ੌਂਕ ਵਜੋਂ ਵੀ ਚਾੜ੍ਹ ਲਈਏ। ਹੁਣ ਵੀ ਵਿਹਲੇ ਫਿਰਦੇ ਸੀ ਸਾਰੇ, ਕਹਿੰਦੇ ਪਤੰਗ ਚਾੜਿਆ ਕਰਨਾ। ਮੈਂ ਕਿਹਾ ਚਲੋ ਫਿਰ ਲੈ ਕੇ ਦਵੋ ਪਤੰਗ। ਅੱਜ ਹੋ ਗਿਆ ਆਪਣਾ ਸਾਹਿਬ। ਹਾਂਜੀ, ਅੱਜ ਕਰ ਲਈ ਆਪਾਂ ਪਤੰਗਾਂ ਦੀ ਸ਼ਾਪਿੰਗ। ਸਾਡੇ ਯਾਰਾਂ ਦੋਸਤਾਂ ਦੇ ਵਿੱਚ ਸ਼ਰਤਾਂ ਲੱਗ ਗਈਆਂ ਕਿ ਦੋ ਦਿਨਾਂ ਬਾਅਦ, ਕੱਲ ਨੂੰ ਤੇ ਪਰਸੋਂ ਨੂੰ ਨਗਰ ਕੀਰਤਨ ਆ, ਵੀ ਆਪਾਂ ਨਗਰ ਕੀਰਤਨ ਤੋਂ ਬਾਅਦ ਸ਼ੁਰੂ ਕਰਾਂਗੇ ਪਤੰਗ ਚੜਾਉਣੇ। ਸ਼ਾਪਿੰਗ ਕਰ ਆਂਦੀ ਪਤੰਗਾਂ ਦੀ, ਚਰਖੜੇ ਲੈ ਆਂਦੇ ਤਿੰਨ ਤੇ ਪਤੰਗ ਪੰਜ ਸੌ ਲੈ ਲਿਆ। ਤੇ ਹੁਣ ਦੇਖਾਂਗੇ ਜੇ ਵੱਢੇ ਗਏ ਵੱਢੇ ਗਏ ਸਾਰੇ। ਸਾਡੇ ਪਤੰਗ ਦੇ ਖਿਡਾਰੀ ਇੱਕ ਮੂਹਰੇ ਬੈਠਾ ਪ੍ਰਧਾਨ ਆ ਜੀ ਸਾਡਾ ਇਹ, ਇੱਕ ਮਗਰ ਬੈਠਾ ਬੰਦਾ ਆਪਣਾ। ਤੇ ਆਪਾਂ ਪਰ ਚਰਖੜੇ ਦੂਜੇ ਨਹੀਂ ਵਰਤਨੇ ਵੀ, ਡੋਰ ਧਾਗਾ ਡੋਰੀ ਲਈ ਆਪਾਂ।
ਧਾਗਾ ਡੋਰੀ ਲਿਆਂਦੀ, ਧਾਗਾ ਡੋਰੀ।
ਹਾਂ, ਧਾਗਾ ਡੋਰ ਨਾਲ ਹੀ ਆਪਾਂ ਚੜਾਇਆ ਕਰਾਂਗੇ ਪਤੰਗ। ਤੇ ਕੱਲ ਨੂੰ ਤਾਂ ਆਪ ਤੁਸੀਂ ਚੱਲ ਜਾਣਾ, ਪਰਸੋਂ ਨੂੰ ਆਪਣੇ ਨਗਰ ਕੀਰਤਨ ਆ, ਚੌਥੇ ਤੋਂ ਬਾਰੀ ਸ਼ੁਰੂ ਕਰਾਂਗੇ।
ਠੀਕ ਹੈ ਜੀ।
ਠੀਕ ਆ ਨਾ? ਫੇਰ ਤੁਸੀਂ ਆਪਦੇ ਕੋਠੇ ਤੇ, ਮੈਂ ਆਪਦੇ ਕੋਠੇ ਤੇ, ਤੇ ਜਿਹੜਾ ਜਿੱਤੂਗਾ ਉਹ ਫਿਰ ਪਾਰਟੀ ਵੱਡੇ ਆ ਇੱਥੇ ਜਿੱਥੋਂ ਅੱਜ ਆਏ ਆਪਾਂ, ਹੌਟ ਬ੍ਰੈਡ ਵਾਲਿਆਂ ਦੇ।
ਹਾਂ ਠੀਕ, ਵੱਡੇ ਲੈਵਲ ਤੇ। ਠੀਕ ਹੈ, ਠੀਕ ਹੈ, ਉੱਥੇ। ਠੀਕ ਹੈ ਜੀ।
ਠੀਕ ਹੈ ਜੀ।
Bell France.
Bill ਕੌਣ ਦਊ?
ਮੈਂ ਦਊਂ ਜਿਹੜਾ ਹਾ- ਮੈਂ ਨਹੀਂ ਦਊਂਗਾ ਬਾਈ, ਜਿਹੜਾ ਹਾਰੂਗਾ।
ਜੇ ਜਿਹੜਾ ਹਾਰੂਗਾ, ਜਿਹਦੇ ਜ਼ਿਆਦੇ ਵੱਢੇ ਗਏ ਗਿਣਤੀ ਦੇ ਵਿੱਚ, ਉਹ ਬਿੱਲ ਦੇਣਗੇ।
ਠੀਕ।
ਚਲੋ ਠੀਕ ਆ।